ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਆਸ ਕਰਦੇ ਆ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਆਪਾਂ ਲੱਗੇ ਹਾਂ ਜੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇੱਥੇ ਟਾਈਮ ਹੋ ਗਿਆ ਜੀ ਸਾਢੇ ਅੱਠ ਦਾ, ਤੇ ਤੁਹਾਨੂੰ ਪਤਾ ਹੀ ਆ ਫਿਰ ਕੱਲੀ ਤੇ ਕੰਮ ਆ ਰਿਹਾ। ਉਧਰ ਪਹਿਲਾਂ ਪਸ਼ੂਆਂ ਦਾ ਨਿਬੇੜ ਕੇ ਆਈ ਸਾਰਾ, ਬੋਕਰਵਾਰੀ ਵਾਲਾ ਗੋਹਾ ਕੂੜਾ ਸਾਰਾ ਕਰਕੇ ਉਧਰ ਨਿਬੇੜੇ, ਫਿਰ ਆ ਕੇ ਦੂਜੀ ਵਾਰ ਵਾਲੀ ਚਾਹ ਚੂ ਕਰੀ, ਚਾਹ ਪੀ ਕੇ ਤੇ ਹੁਣ ਮੈਂ ਲਾ ਝਾੜੂ ਚੱਕ ਲਿਆ। ਤੇ ਅੱਜ ਕੱਪੜੇ ਹੈ ਨਹੀਂ ਜੀ, ਅੱਜ ਇੱਕ ਸੂਟ ਹੀ ਆ ਬਸ। ਤੇ ਮੈਂ ਕਿਹਾ ਚਲੋ ਜਦੋਂ ਲਾਏ ਜਾਂ ਤਾਂ ਉਦੋਂ ਧੋ ਦਾਂਗੇ ਨਹਾ ਕੇ, ਤੇ ਜਾਂ ਫਿਰ ਮੈਂ ਕਿਹਾ ਕੱਲ੍ਹ ਨੂੰ ਧੋ ਦਾਂਗੇ। ਤੇ ਮੰਮੀ ਹਜੇ ਆਏ ਨਹੀਂ ਜੀ, ਨਾਨੀ ਹਜੇ ਨਹੀਂ ਠੀਕ ਹੋਏ। ਉਹਨਾਂ ਨੇ ਬਹੱਤਰ ਘੰਟਿਆਂ ਦਾ ਕਿਹਾ ਗਾ, ਤੇ ਕਹਿੰਦੇ ਵੀ ਬਹੱਤਰ ਘੰਟਿਆਂ ਦੇ ਵਿੱਚ ਵੀ ਬੋਤਲਾਂ ਲਾਈ ਜਾਂਦੇ ਆ, ਟੀਕੇ ਫਰਕ ਲਾਈ ਜਾਂਦੇ ਆ, ਜੇ ਕਹਿੰਦੇ ਫਰਕ ਪੈ ਗਿਆ ਤਾਂ ਠੀਕ ਹੈ, ਨਹੀਂ ਕਹਿੰਦੇ ਸਮਝ ਤੋਂ ਬਾਹਰ ਹੈ ਕਹਿੰਦੇ ਵੀ। ਤੇ ਉਹ ਹੈ ਤਾਂ ਅਧਰੰਗ ਦੀ ਸ਼ਿਕਾਇਤ ਹੀ ਵੀ, ਨਾਲੇ ਤਾਂ ਜੀਭ ਨਹੀਂ ਐ ਹੁੰਦੀ, ਸਮਝ ਹੀ ਨਹੀਂ ਆਉਂਦੀ ਵੀ ਕੀ ਕਹਿੰਦੀ ਹੈ, ਤੇ ਨਾਲੇ ਥੋੜ੍ਹਾ ਜਿਹਾ ਐ ਨਾ ਵੀ ਮੂੰਹ ਵੀ ਟੇਢਾ ਜਿਹਾ ਹੋ ਗਿਆ। ਤੇ ਮੰਮੀ ਤਾਂ ਕਰਕੇ ਉੱਥੇ ਹੀ ਰਹਿਣਗੇ ਜੀ ਦੋ ਕੱਲ੍ਹ ਦੀ, ਅੱਜ ਦੀ ਰਾਤ ਤੇ ਸਵੇਰ ਦੀ ਰਾਤ ਹੋਰ ਉੱਥੇ ਮੰਮੀ ਕੋਲੇ ਹੀ ਆ ਹਸਪਤਾਲ 'ਚ, ਨਾਨੀ ਕੋਲੇ। ਤੇ ਬਸ ਜੀ ਕੰਮ ਧੰਦੇ ਫਿਰ ਲੱਗ ਗਏ ਆਪਾਂ। ਮੈਂ ਤਾਂ ਲੱਗੀ ਤਾਂ ਛੇ ਵਜੇ ਦੀ ਆ, ਤੇ ਫਿਰ ਤੁਹਾਨੂੰ ਪਤਾ ਜੀ ਵੀਡੀਓ ਬਣਾਉਣ ਵਾਲਾ ਕੋਈ ਹੁੰਦਾ ਨਹੀਂਗਾ, ਤੇ ਤਾਂ ਕਰਕੇ ਆਪਣੇ ਜਸ਼ਨੇ ਨੂੰ ਉਠਾਇਆ ਜੀ ਹੁਣ। ਤੇ ਕੱਲ੍ਹ ਤਾਂ ਇਹ ਸਕੂਲ ਗਿਆ ਨਹੀਂ, ਕਹਿੰਦਾ ਮੰਮੀ ਕੋਈ ਨਹੀਂ ਆਉਂਦਾ। ਤੇ ਅੱਜ ਫੋਨ ਤੇ ਮੈਸੇਜ ਆ ਗਿਆ ਵੀ ਕਹਿੰਦੇ ਵੀ ਛੁੱਟੀਆਂ ਦੋ ਚਾਰ ਦਿਨਾਂ ਵੀ ਵਧਾਤੀਆਂ ਹੋਰ, ਤੇ ਕਿਉਂਕਿ ਧੁੰਦ ਦਾ ਕਰਕੇ ਵਧਾਤੀਆਂ ਹੋਣਗੀਆਂ। ਤੇ ਬਾਕੀ ਫੇਰ ਚਲੋ ਲੱਗੂਗਾ ਸਕੂਲ ਫੇਰ ਭੇਜਾਂਗੇ। ਠੰਡ ਬਹੁਤ ਜ਼ਿਆਦਾ ਹੋ ਗਈ ਜੀ ਦੁਬਾਰੇ। ਪਹਿਲਾਂ ਵਧੀਆ ਲੋਹੜੀ ਤੋਂ ਬਾਅਦ ਦੋ ਤਿੰਨ ਦਿਨ ਵਧੀਆ ਧੁੱਪ ਕੱਢੀ, ਹੁਣ ਕੱਲ੍ਹ ਦਾ ਫੇਰ ਉਹੀ ਹਾਲ ਹੈ। ਕੱਲ੍ਹ ਆਪਣਾ ਬਲੌਗ ਨਹੀਂ ਆਇਆ ਜੀ, ਬਸ ਦਵਾ ਦਵ ਕਾਹਲ ਕਾਹਲ ਚ ਹਨਾ ਕੰਮ ਧੰਦਾ ਕਰਦੇ ਹੋ ਜਦੋਂ, ਫਿਰ ਐਂ ਹੋ ਜਾਂਦਾ ਵੀ ਕੀ ਇਹ ਦਵਾ ਦਵ ਕੰਮ ਨਿਬੇੜ ਲਈਏ, ਤਾਂ ਕਰਕੇ ਕੱਲ੍ਹ ਬਲੌਗ ਨਹੀਂ ਆਇਆ। ਤੇ ਬਾਕੀ ਜੀ ਚਲੋ ਮਾਰ ਲਾਂ ਝਾੜੂ ਮੈਂ, ਤੇ ਮਿਲਦੇ ਹਾਂ ਤੁਹਾਨੂੰ ਫੇਰ ਆਪਾਂ। ਤੇ ਵੀਡੀਓ ਨੂੰ ਫੁੱਲ ਵਾਚ ਕਰਿਓ ਜੀ ਸਾਰੇ ਜਾਣੇ, ਸਕਿੱਪ ਨਾ ਕਰਿਓ।
ਲਓ ਜੀ, ਪੋਚੇ ਲਾਉਣ ਲੱਗ ਗਈ ਮੈਂ, ਕਮਰਿਆਂ 'ਚ ਲਾ ਲਈ, ਰਸੋਈ 'ਚ ਲਾ ਤਾ, ਕਿਉਂਕਿ ਆਪਾਂ ਰੋਟੀ ਟੁੱਕ ਤਾਂ ਇੱਥੇ ਹੀ ਕਰਦੇ ਹਾਂ ਜੀ ਚੁੱਲ੍ਹੇ 'ਤੇ। ਤੇ ਫਿਰ ਮੈਨੂੰ ਆਏਂ ਹੁੰਦਾ ਵੀ ਰੋਟੀ ਤੋਂ ਪਹਿਲਾਂ ਪਹਿਲਾਂ ਪੋਚੇ ਲਾ ਦਾਂ, ਫਿਰ ਬਹਿ ਕੇ ਲਾਉਣੇ ਔਖੇ ਹੋ ਜਾਂਦੇ। ਤੇ ਬਾਕੀ ਆਏਂ ਹੁੰਦਾ ਵੀ ਪੋਚਾ ਲਾ ਕੇ ਵਧੀਆ ਹਨਾ ਫਿਰ ਰੋਟੀ ਬਣਾਵਾਂ। ਇੱਥੇ ਮੈਨੂੰ ਤਾਂ ਨਾ ਇੱਕ ਤਾਂ ਤੇਲ ਜਿਹੀ ਪੈਂਦੀ ਹੈ, ਫਿਰ ਅਲਕਤ ਜਿਹੀ ਆਉਂਦੀ ਹੈ। ਬਹਿ ਕੇ ਫਿਰ ਇੱਥੇ ਹੀ ਰੋਟੀ ਖਾਂਦੇ ਆ ਚੁੱਲ੍ਹੇ ਮੂਹਰੇ। ਐਂ ਹੁੰਦਾ ਵੀ ਪੋਚਾ ਪੁਚਾ ਲੱਗਿਆ ਹੋਵੇ ਵਧੀਆ, ਚਲੋ ਫਿਰ ਬਹਿ ਹਨਾ। ਤੇ ਤੇਲ ਜੀ ਮੀਂਹ ਵਾਂਗੂ ਡਿੱਗੀ ਜਾਂਦੀ ਹੈ। ਪੋਚਾ ਲਾਉਣ ਤੋਂ ਬਾਅਦ ਐਂ ਵਧੀਆ ਸੁੱਕ ਜੂਗਾ, ਫਿਰ ਇਹ ਚੌਂਤਰਾ ਵਧੀਆ ਹੋ ਜੂਗਾ। ਬਸ ਜੀ ਫਿਰ ਆਟਾ ਗੁੰਨ੍ਹਦੀ ਆ ਪੋਚੇ ਲਾ ਕੇ। ਤੇ ਜਸ਼ਨ ਦੇ ਡੈਡੀ ਪਸ਼ੂਆਂ ਨੂੰ ਪਾਣੀ ਪਿਆਈ ਜਾਂਦੇ ਆ, ਹੁਣੀ ਦੁੱਧ ਪਾ ਕੇ ਆਏ ਆ। ਲਓ ਜੀ, ਰੋਟੀਆਂ ਲੱਗ ਗਏ ਆਪਾਂ। ਹੁਣ ਤਾਂ ਮੈਨੂੰ ਦਸ ਪੰਦਰਾਂ ਮਿੰਟ ਹੋ ਗਏ ਲੱਗੀ ਪਈ ਨੂੰ, ਦਸ ਕੁ ਮਿੰਟ। ਤੇ ਬਸ ਮੇਰੇ ਕੋਲ ਥੋੜ੍ਹੀਆਂ ਹੀ ਰਹਿ ਗਈਆਂ। ਹਵਾ ਚੱਲੀ ਜਾਂਦੀ ਹੈ ਜੀ ਅੱਜ ਤਾਂ, ਹਵਾ ਦੇ ਨਾਲ ਤੇਲ ਡਿੱਗੀ ਜਾਂਦੀ ਹੈ ਭੂਰ ਜੀ ਬੱਲੀ। ਰੋਟੀ ਖਾ ਲਓ ਜੀ ਸਾਰੇ ਜਣੇ। ਬਸ ਜਦੋਂ ਰੋਟੀ ਵਾਲਾ ਕੰਮ ਨਿਬੜ ਜੇ ਨਾ, ਰੋਟੀ ਖਾ ਪਕਾ ਲਈਏ, ਫਿਰ ਐਂ ਜਿਹਾ ਲੱਗਦਾ ਵੀ ਹਾਂ ਸਾਰਾ ਕੰਮ ਨਿਬੜ ਗਿਆ। ਜਿੰਨਾ ਚਿਰ ਹੋਰ ਭਲਾਂ ਦੀ ਕਿੰਨਾ ਹੀ ਸਾਰਾ ਕੰਮ ਕਰਿਆ ਅੱਗੇ, ਪਰ ਉੱਧਰਲਾ ਸਾਰਾ ਨਿਬੇੜਿਆ ਵਾ, ਪਰ ਜਿੰਨਾ ਚਿਰ ਰੋਟੀ ਨਹੀਂ ਬਣਦੀ, ਖਾਂਦੇ ਨਹੀਂ, ਓਨਾ ਚਿਰ ਐਂ ਲੱਗਦਾ ਵੀ ਹਜੇ ਕੰਮ ਪਿਆ, ਖਾਸਾ ਹੀ ਪਿਆ ਕੰਮ। ਬਸ ਜੀ ਹੁਣ ਆਏ ਆ ਪਕਾ ਕੇ ਜਿਹੜੀ ਧਰਦੇ ਆਪਾਂ ਹੁਣ, ਜਿਵੇਂ ਮੈਂ ਪਕਾ ਲਈਆਂ, ਨਾਲ ਦੀ ਨਾਲ ਸਾਰੇ ਖਾ ਲੈਣਗੇ। ਡੈਡੀ ਖੇਤ ਕੰਨੀ ਵਗ ਗਏ, ਡੈਡੀ ਆ ਜਾਣਗੇ ਜੀ ਬਸ ਖੇਤ ਕੰਨੋਂ, ਉਦੋਂ ਨੂੰ ਮੇਰੀਆਂ ਪੱਕ ਜਾਣਗੀਆਂ ਰੋਟੀਆਂ, ਫਿਰ ਮੈਂ ਉਹਨਾਂ ਨੂੰ ਫੜਾ ਦੂੰਗੀ। ਤੇ ਅਸੀਂ ਤਾਂ ਫਿਰ ਇੱਥੇ ਬਹਿ ਕੇ ਖਾਵਾਂਗੇ ਚੁੱਲ੍ਹੇ ਮੂਹਰੇ ਬਹਿ ਕੇ, ਮੈਂ, ਜਸ਼ਨ, ਜਸ਼ਨ ਦੇ ਡੈਡੀ ਤੇ ਮੈਂ।
ਜੇ ਤਾਂ ਜੀ ਧੁੱਪ ਕੱਢ ਦੇ ਨਾ, ਫਿਰ ਤਾਂ ਐ ਹੋ ਜਾਂਦਾ ਵੀ ਕੰਮ ਜਾਂ ਨਿਬੜ ਗਿਆ, ਬਹਿ ਜੀਏ ਦਸ ਮਿੰਟ। ਪਰ ਜਦੋਂ ਐਂ ਜੇ ਦਿਨ ਹੋਵੇ, ਉਦੋਂ ਤਾਂ ਬਸ ਚੁੱਲ੍ਹੇ ਕੋਲੋਂ ਹੀ ਨਹੀਂ ਉੱਠੀਦਾ। ਭਲਾਂ ਦੀ ਐਂ ਲੱਗਦਾ ਕੰਮ ਆ ਵੀ ਰਹਿ ਗਿਆ, ਆ ਵੀ ਰਹਿ ਗਿਆ। ਜਿੱਦੋਂ ਧੁੱਪ ਜੀ ਕੱਢ ਲਏ, ਉਦੋਂ ਬਹਿੰਦਾ ਕੰਮ ਨਿਬੜ ਜਾਂਦਾ, ਪਰ ਜਿੱਦੇ ਧੁੱਪ ਨਾ ਕੱਢੇ, ਉਦੋਂ ਵਿਚਲੀ ਜਾਂਦਾ ਕੰਮ ਵੀ ਪਤਾ ਨਹੀਂ ਕੀ ਗੱਲ। ਚਲੋ ਜੀ, ਰੋਟੀ ਪਕਾ ਲਈਏ, ਰੋਟੀ ਖਾ ਖੂ ਕੇ ਫੇਰ ਮਿਲਦੇ ਆ ਤੁਹਾਨੂੰ। ਲਓ ਜੀ, ਰੋਟੀ ਵਾਲੇ ਭਾਂਡੇ ਚੱਕਿਆ ਹੀ ਮੈਂ ਤੇ ਬਸ ਬੋਕਰ ਰਹਿ ਗਈ ਪਸ਼ੂਆਂ ਥੱਲੇ ਮਾਰਨ ਵਾਲੀ। ਬਸ ਖਲ ਦਾਣਾ ਪਿਆਉਣਾ ਜਾ ਤੇ ਫਿਰ ਚਾਹ ਕਰਨੀ, ਕੰਮ ਨਿਬੜ ਗਿਆ ਆਪਣਾ ਬਾਕੀ ਸਾਰਾ।
ਸ਼ੇਰੂ, ਓ ਸ਼ੇਰੂ,
ਤੇ ਪਸ਼ੂ ਦੇਖੋ ਆਰਾਮ ਨਾਲ ਬੈਠੇ,
ਓ ਸ਼ੇਰੂ।
ਰੱਜ ਕੇ ਆਏ ਗਾਲਾਂ ਕਰੀ ਜਾਂਦੇ ਆ, ਬਾਹਰ ਬਹਿ ਜਾਂਦੇ ਆ ਵਧੀਆ ਆਪਣੀ ਸੁੱਕੇ ਥਾਂ 'ਤੇ। ਬਾਕੀ ਸੂਰਜ ਕੱਢ ਲਿਆ, ਸੂਰਜ ਦੇਵਤਾ ਦਿਖਾਉਂਦਾ ਮਾੜਾ ਜਿਹਾ ਰੱਬ, ਤੇ ਧੁੱਪ ਸੇਕ ਲੈਣਗੇ ਬਹਿ ਕੇ।
ਵਾਹ, ਜਿੰਮੀ ਆ ਗਿਆ। ਲਾਗੇ ਇਹ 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 ਚੱਕ ਲਾਗੇ ਚਾੜ ਕਰਨ। ਦੇਖ ਦੇਖ, ਬਣਾ ਇਹਨਾਂ ਦੀ ਵੀਡੀਓ, ਦੀ ਵੀਡੀਓ ਮਾੜੀ।
ਆਜੋ ਜੀ, ਘਰੇ ਮਾਰੀਏ ਬੋਕਰ।
ਇਹ ਇਹ ਕਾਲਾ ਕਾਲਾ।
ਲਓ ਜੀ, ਬੋਕਰਵਾਰੀ ਵਾਲਾ ਕੰਮ ਨਿਮੇੜ ਕੇ ਉਧਰਲਾ ਗੋਹਾ ਕੂੜਾ ਸਿੱਟਿਆ ਹੀ ਮੈਂ, ਤੇ ਬਸ ਹੁਣ ਤਾਂ ਚਾਹ ਧਰ ਲਈ ਆ ਕੇ। ਬਸ ਚਾਹ ਆਪਣਾ ਲਾਸਟ ਆਪਸ਼ਨ ਹੁੰਦਾ, ਕੰਮ ਕੁਮ ਕਰਕੇ ਸਾਰਾ ਲਾਸਟ ਚਾਹ ਬਣਾਉਣੀ। ਤੇ ਬਸ ਚਾਹ ਆਪਣੀ ਚ ਮੈਂ ਦੁੱਧ ਦਿੱਤਾ ਪਾ, ਤੇ ਫਿਰ ਆਪਾਂ ਵਿਹਲੇ ਆ, ਫਿਰ ਨਹਾ ਨੂਹ ਕੇ ਆਉਣੇ ਆ। ਸਾਢੇ ਗਿਆਰਾਂ ਹੋ ਗਏ ਜੀ, ਅੱਜ ਮੈਂ ਸਾਢੇ ਗਿਆਰਾਂ ਬਣਾਈ ਹੈ ਚਾਹ। ਬਸ ਜਦੋਂ ਉੱਠਣ ਦੇ ਵਿੱਚ ਦਸ ਪੰਦਰਾਂ ਮਿੰਟ ਜਾਂ ਲੇਟ ਹੋ ਜਾਈਏ ਨਾ, ਮੁੜ ਕੇ ਫਿਰ ਤੁਹਾਨੂੰ ਪਤਾ ਸਾਰਾ ਕੰਮ ਹੌਲੀ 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 ਹੁੰਦਾ ਹੁੰਦਾ ਲੇਟ ਹੋ ਜਾਂਦਾ ਮਾੜੇ ਮਾੜੇ ਨਾ। ਹੈ ਤਾਂ ਚੱਲ ਅੱਜ ਵੀ ਆਏ ਸੀਗਾ ਵੀ ਅੱਜ ਕੱਪੜੇ ਹੈ ਨਹੀਂ ਸੀਗੇ ਧੋਣ ਵਾਲੇ, ਤੇ ਹੁਣ ਜਿਹੜੇ ਨਹਾ ਨੂਹ ਕੇ ਲਾਵਾਂਗੇ ਇਹੀ ਹੋਣਗੇ ਕੱਪੜੇ ਧੋਣ ਵਾਲੇ। ਤੇ ਕਿਉਂਕਿ ਕੱਲ੍ਹ ਮੈਂ ਧੋਤੇ ਸੀਗੇ ਜਿਹੜੇ ਲਾਏ ਸੀ, ਤੇ ਦੇਖੋ ਕੱਲ੍ਹ ਸੁੱਕ ਗਏ ਸੀ ਕੁਛ, ਹੁਣ ਲਾ ਤੇ ਸੁੱਕਣੇ। ਤੇ ਹੁਣ ਬਸ ਚਾਹ ਚੂ ਕਰਕੇ ਨਹਾ ਨੂਹ ਕੇ ਆਉਣੇ ਆ, ਤੇ ਫਿਰ ਆਪਾਂ ਵਿਹਲੇ ਆ। ਹਾਂ, ਘੰਟਾ ਦੋ ਘੰਟੇ ਵਿਹਲੇ ਆ, ਫਿਰ ਬਸ ਉਹੀ ਆਪਣੇ ਸ਼ਾਮ ਦੇ ਕੰਮਾਂ ਦਾ ਹੋ ਜਾਊਗਾ ਟਾਈਮ। ਤੇ ਚਲੋ ਜੀ ਆਪਾਂ ਤੁਹਾਨੂੰ ਮਿਲਦੇ ਆ ਫੇਰ, ਚਾਹ ਚੂ ਪੁਣ ਲਈਏ। ਬਾਕੀ ਸਾਰੇ ਜਣੇ ਜੀ, ਬਾਕੀ ਇੱਕ ਭੈਣ ਦਾ ਕਮੈਂਟ ਆਇਆ ਸੀ, ਉਹਦੇ ਮੈਥੋਂ ਰਿਪਲਾਈ ਨਹੀਂ ਦਿੱਤਾ ਗਿਆ, ਕਹਿੰਦੀ ਤੁਸੀਂ ਪੇਕੇ ਨਹੀਂ ਜਾਂਦੇ ਤੇ ਨਾ ਹੀ ਕੋਈ ਦੇ ਦਿਨ ਤਿਉਹਾਰ ਤੇ ਆਉਂਦਾ। ਤੇ ਭੈਣ ਨੂੰ ਦੱਸਣਾ ਚਾਹੁੰਦੀ ਆ ਵੀ ਐਤਕੀ ਬਸ ਆਹ ਛੁੱਟੀਆਂ 'ਚ ਨਹੀਂ ਗਈ, ਪਿਛਲੇ ਗੇੜੇ ਜੂਨ ਦੀਆਂ ਛੁੱਟੀਆਂ ਹੋਈਆਂ ਸੀ ਉਦੋਂ ਵੀ ਗਏ ਸੀਗੇ। ਤੇ ਦੀਵਾਲੀ ਦਿਨ ਠੀਕ ਹੈ ਮੇਰਾ ਭਰਾ ਆਇਆ ਸੀ ਸ਼ਾਮ ਨੂੰ ਆਥਣੇ, ਤੇ ਉਦੋਂ ਮੈਥੋਂ ਬਲੌਗ ਨਹੀਂ ਬਣਿਆ, ਠੀਕ ਹੈ। ਸ਼ਾਮ ਵਾਹਵਾ ਨਹੀਂ ਰਿਹਾ ਸੀ ਕਿਉਂਕਿ ਉਹ ਕੰਮ ਤੇ ਲੱਗਿਆ ਰਿਫਾਈਨਰੀ 'ਚ, ਤੇ ਉੱਥੋਂ ਆ ਕੇ ਫੇਰ ਆਇਆ ਸੀਗਾ, ਉੱਥੋਂ ਪੰਜ ਵਜੇ ਆਉਂਦਾ ਉਹ, ਤੇ ਇੱਥੇ ਸਾਡੇ ਕੋਲ ਛੇ ਕੁ ਵਜੇ ਆਇਆ ਸੀਗਾ। ਤੇ ਬਸ ਮੈਥੋਂ ਬਲੌਗ ਨਹੀਂ ਬਣਿਆ। ਤੇ ਐਤਕੀ ਹਜੇ ਊਂ ਆਏ ਆ ਵੀ ਲੋਹੜੀ ਦੇਣ ਨਹੀਂ ਆਏ ਹਜੇ, ਤੇ ਕਹਿੰਦੇ ਸੀ ਆਵਾਂਗੇ ਆਵਾਂਗੇ, ਮੈਂ ਕਿਹਾ ਹੁਣ ਤਾਂ ਲੋਹੜੀ ਨੂੰ ਗਈ ਨੂੰ ਕਿੰਨੇ ਦਿਨ ਹੋ ਗਏ, ਤੇ ਇਹੋ ਜਿਹੀ ਕੋਈ ਗੱਲ ਨਹੀਂ ਜੀ। ਤੇ ਬਸ ਐਤਕੀ ਆਹ ਛੁੱਟੀਆਂ 'ਚ ਨਹੀਂ ਜਾਇਆ ਗਿਆ, ਕਿਉਂਕਿ ਪਹਿਲਾਂ ਵਿੱਚ ਛੁੱਟੀਆਂ ਜਿਹੀਆਂ ਹੋਈਆਂ ਜਦੋਂ, ਉਦੋਂ ਵਿੱਚ ਭੰਡਿਆਰਾ ਆ ਗਿਆ ਸੀ, ਆਖਿਆ ਬਾਈ ਭੰਡਿਆਰੇ 'ਤੇ ਤਾਂ ਜਾਵਾਂਗੇ, ਠੀਕ ਹੈ। ਫਿਰ ਫਿਰ ਵਿੱਚ ਨਗਰ ਕੀਰਤਨ ਆ ਗਿਆ, ਫਿਰ ਸਾਨੂੰ ਬਸ ਆਏਂ ਮਾੜੇ ਮਾੜੇ ਨਾ, ਫਿਰ ਉੱਧਰੋਂ ਹੁਣ ਮੰਮੀ ਦੇ ਸਾਡੇ ਨਾਨੀ ਨੂੰ ਅਧਰੰਗ ਦੀ ਸ਼ਿਕਾਇਤ ਹੋ ਗਈ, ਫਿਰ ਮੰਮੀ ਨੂੰ ਜਾਣਾ ਪੈ ਗਿਆ ਉੱਧਰ, ਹੁਣ ਕੀ ਕਰ ਸਕਦੇ ਆ ਹੈ ਨਾ। ਤੇ ਫਿਰ ਐਂ ਆਪ ਨੂੰ ਐਂ ਹੁੰਦਾ ਵੀ ਹਫ਼ਤਾ ਸਾਰਾ ਤਾਂ ਲਾ ਕੇ ਆਈਏ ਹੈ ਨਾ, ਦੋ ਚਾਰ ਦਿਨਾਂ ਵਾਸਤੇ ਕੀ ਜਾਣਾ, ਭਕਾਈ ਵੀ ਕਰਨੀ। ਤੇ ਬਸ ਦੋ ਚਾਰ ਦਿਨ ਜੇ ਬਚਦੇ ਸੀ ਯਾਰ ਵਿੱਚ, ਤੇ ਕੋਈ ਲੰਮੇ ਲੰਮੇ ਦਿਨ ਨਹੀਂ ਬਚਦੇ ਸੀਗੇ, ਨਹੀਂ ਤਾਂ ਜਾ ਵੜਦੇ। ਤੇ ਜਾਣ ਨੂੰ ਤਾਂ ਕਿੱਡੀ ਗੱਲ ਹੈ ਜੀ, ਆਪਾਂ ਕਿਹੜਾ ਬਾਹਲੀ ਦੂਰ ਆ, ਨੇੜੇ ਆ, ਜੇ ਬੈਠੇ ਆ ਨਾ, ਜਦੋਂ ਜੀ ਕਰਿਆ ਉਦੋਂ ਜਾ ਆਵਾਂਗੇ, ਇਹ ਜੀ ਕੋਈ ਗੱਲ ਨਹੀਂ ਗੀ। ਤੇ ਬਾਕੀ ਜੀ ਚਲੋ ਮੇਰੀ ਚਾਹ ਬਣ ਗਈ, ਮੈਂ ਪੁਣ ਲਾਂ ਚਾਹ, ਵਾਲਾ ਖਾ ਗਈ, ਫੇਰ ਮਿਲਦੇ ਆ ਤੁਹਾਨੂੰ। ਲਓ ਜੀ ਆਪਣੇ ਕੱਢ ਲਈ ਧੁੱਪ, ਚੈੱਕ ਕਰੋ। ਤੇ ਨਹਾ ਨੂਹ ਕੇ ਬਸ ਬਹਿ ਗਏ, ਸਿਰ ਸੁਰ ਬਾਹੁਣਾ ਹਜੇ, ਮੈਂ ਕਿਹਾ ਚੱਲ ਕੇਰਾ ਰੈਸਟ ਕਰਦੇ ਆ, ਸਿਰ ਫੇਰ ਵਾਹੂੰਗੀ। ਮੈਂ ਕਿਹਾ ਜਦੋਂ ਦੋ ਵਾਲੀ ਚਾਹ ਚੂ ਕਰਨ ਵੇਲੇ ਉੱਠੇ ਨਾ, ਤੇ ਉਹਨੂੰ ਘੰਟਾ ਕਰਦੇ ਆ ਆਪਾਂ ਰੈਸਟ। ਤੇ ਸ਼ੁਕਰ ਆ ਰੱਬ ਨੇ ਧੁੱਪ ਤਾਂ ਕੱਢੀ, ਉਹ ਤਰਸੇ ਪਏ ਸੀਗੇ, ਨਾਲੇ ਕੱਪੜੇ ਕੁੱਪੜੇ ਸੁੱਕ ਜਾਣਗੇ। ਤੇ ਲਓ ਜੀ ਨਹਾ ਨੂਹ ਕੇ ਆਪਾਂ ਕੇਰਾਂ ਹੋ ਗਏ ਟੈਨਸ਼ਨ ਫਰੀ। ਤੇ ਬਸ ਫਿਰ ਦੋ ਵਾਲੀ ਚਾਹ ਤੋਂ ਬਾਅਦ ਆਪਣੇ ਕੰਮਾਂ ਧੰਦਿਆਂ ਦਾ ਟਾਈਮ ਹੋ ਜਾਊਗਾ। ਤੇ ਸਾਰੇ ਟੱਪ ਗਏ ਜੀ, ਜਸ਼ਨਾ ਤੇ ਜਸ਼ਨ ਦੇ ਡੈਡੀ ਵਗ ਗਏ ਖੇਤ ਹਰਾ ਚਾਰਾ ਲੈਣ, ਤੇ ਡੈਡੀ ਵਗ ਗਏ ਪਿੰਡ ਤੇ ਮੈਂ ਇਕੱਲੀ ਆ ਘਰੇ। ਤੇ ਹੁਣ ਮੈਂ ਰੈਸਟ ਕਰ ਤੇ ਟੋਪਾ ਜਿਹਾ ਲੈਂਦੇ ਨਾ, ਖੁਰਕ ਜਿਹੀ ਹੋਣ ਲੱਗ ਜਾਂਦੀ। ਹਜੇ ਨਹਾਤੇ ਨੂੰ ਦਿਨ, ਮੈਂ ਮਾਘੀ ਵਾਲੇ ਦਿਨ ਨਹਾਤੀ ਆਂ, ਬਸ ਇੱਕ ਕੱਲ੍ਹ ਪਰਸੋਂ ਤੀਕਰ ਫੇਰ ਨਹਾਉਣਾ ਪਊਗਾ। ਟੋਪੇ ਜਿਹੇ ਨਾਲ ਨਾ ਖੁਰਕ ਜਿਹੀ ਹੋਣ ਲੱਗ ਜਾਂਦੀ ਹੈ ਸਿਰ 'ਚ। ਤੇ ਚਲੋ ਜੀ, ਆਪਾਂ ਹੁਣ ਕਰਦੇ ਹਾਂ ਰੈਸਟ ਘੰਟਾ ਤੇ ਮਿਲਦੇ ਹਾਂ ਤੁਹਾਨੂੰ ਫੇਰ ਜਦੋਂ ਕੰਮ ਧੰਦਾ ਕਰਿਆ ਆਪਾਂ ਕੋਈ ਹੋਰ। ਬਣੇ ਰਹੋ ਵੀਡੀਓ ਦੇ ਨਾਲ। ਲਓ ਜੀ, ਸ਼ਾਮ ਦਾ ਟਾਈਮ ਹੋ ਗਿਆ ਚਾਰ ਦਾ ਤੇ ਮੈਂ ਉਧਰ ਉਧਰਲਾ ਕੰਮ, ਜਸ਼ਨ ਦੇ ਡੈਡੀ ਨੇ ਨੀਰਾ ਚਾਰਾ ਪਾਤਾ ਸੀ ਤੇ ਸੁੱਕ ਸੱਕ ਲਿਆਈ ਮੈਂ, ਛਟੀਆਂ ਲਿਆਈ, ਪਾਣੀ ਗਰਮ ਧਰਤਾ, ਗੋਹਾ ਕੂੜਾ ਸਿੱਟਿਆ ਹੀ, ਖਲ ਦਾਣਾ ਭਿਉਂਤਾ ਤੇ ਬਸ ਹੁਣ ਮੈਂ ਇੱਧਰਲਾ ਦਵਾ ਦਵਾ ਕੇ ਭਾਂਡੇ ਭੁੰਡੇ ਚੱਕ ਕੇ, ਡੈਡੀ ਨੇ ਮਟਰ ਕੱਢਤੇ ਸੀ ਤੇ ਫਿਰ ਮੈਂ ਆਲੂ ਉਲੂ ਚੀਰ ਲਏ, ਲਸਣ ਛਿੱਲ ਲਈ। ਤੇ ਕੱਲ੍ਹ ਵੀ ਆਪਣੀ ਗਈ ਸੀਗੀ ਜੀ ਹਸਪਤਾਲ 'ਚ ਰੋਟੀ ਚਾਰ ਜਣਿਆਂ ਦੀ, ਉੱਥੇ ਮੰਮੀ ਹੋਰ ਹੈਗੇ ਆ ਤੇ ਅੱਜ ਵੀ ਜਾਊਗੀ ਹੁਣ। ਤੇ ਸਵੇਰੇ ਤਾਂ ਮੇਰੀ ਭਰਜਾਈ ਭੇਜ ਦਿੰਦੀ ਤੜਕੇ ਤਾਂ ਰੋਟੀ, ਉੱਧਰੋਂ ਪਾਪਾ ਲੈ ਕੇ ਆ ਜਾਂਦਾ, ਫੜਾ ਆਉਂਦਾ। ਤੇ ਇਸ ਵੇਲੇ ਡੈਡੀ ਜਾਂਦੇ ਹੁੰਦੇ ਹੈਗੇ ਆਥਣੇ ਤੇ ਡੈਡੀ ਲੈ ਕੇ ਜਾਣਗੇ, ਕਿਉਂਕਿ ਜੀ ਜਿਹੜੀ ਨਾਨੀ ਆ ਉਹ ਵੀ ਕਾਲਿਆਂ ਵਾਲੀ ਆਪਣੇ ਵੀ ਦਰੰਗ ਦਾ ਵੀ ਬਹੁਤ ਪੁਰਾਣਾ ਡਾਕਟਰ ਆ, ਉਹ ਬਹੁਤ ਸਿਆਣਾ ਹੈਗਾ ਡਾਕਟਰ। ਉਹ ਆਪ ਤਾਂ ਉਹਦੀ ਡੈਥ ਹੋ ਗਈ, ਹੁਣ ਉਹਦਾ ਮੁੰਡਾ ਹੈਗਾ ਤੇ ਉਹ ਉੱਥੇ ਦਾਖਲ ਹੈ। ਉਹ ਬੋਤਲਾਂ ਬਾਤਲਾਂ ਲਾਈ ਜਾਂਦੇ ਆ, ਨਾਲ ਟੀਕੇ ਟੱਲੇ ਲਾਈ ਜਾਂਦੇ ਆ ਤੇ ਹੁਣ ਤਾਂ ਕਹਿੰਦੇ ਵੀ ਫਰਕ ਲੱਗਦਾ। ਤੇ ਰੋਟੀ ਪਾਣੀ ਜਾਂਦਾ ਹੁੰਦਾ ਜੀ ਸਵੇਰੇ ਸ਼ਾਮ ਨੂੰ, ਤਾਂ ਵਿੱਚ ਵੀ ਕਹਿੰਦੇ ਰੋਟੀ ਮਿਲਦੀ ਆ। ਫਿਰ ਮੰਮੀ ਹੋਰੇ ਕਹਿੰਦੇ ਬਾਕੀ ਨਾਲੇ ਤਾਂ ਚਾਰਜ ਲੈਣਗੇ ਲਾਉਣਗੇ ਉਹ ਰੋਟੀ ਪਾਣੀ ਦਾ ਖਰਚਾ ਹਨਾ, ਤੇ ਨਾਲੇ ਫਿਰ ਕਹਿੰਦੇ ਉਨੀ ਵੀ ਆਏ ਹਨਾ ਮੂੰਗੀ ਦੀ ਦਾਲ ਹੁੰਦੀ ਆ ਉੱਥੇ ਰੋਜ਼, ਤੁਹਾਨੂੰ ਪਤਾ ਹੋਰ ਤਾਂ ਕਾਹਦੀ ਬਣਾਉਂਦੇ ਆ ਉੱਥੇ ਬਦਲਵੀਂ ਹਸਪਤਾਲਾਂ 'ਚ ਤਾਂ ਪਤਲੀ ਜਿਹੀ ਦਾਲ ਹੁੰਦੀ ਆ। ਤੇ ਫਿਰ ਤੜਕੇ ਤਾਂ ਮੇਰੀ ਭਰਜਾਈ ਭੇਜ ਦਿੰਦੀ ਆ ਰੋਟੀ, ਉੱਥੋਂ ਭੇਜ ਦਿੰਦੇ ਆ ਪਿੰਡੋਂ, ਤੇ ਮੇਰਾ ਡੈਡੀ ਦੇ ਜਿਹੜੇ ਉਹ ਫੜਾ ਜਾਂਦੇ ਆ। ਤੇ ਇਸ ਵੇਲੇ ਡੈਡੀ ਜਾਂਦੇ ਹੁੰਦੇ ਆ ਡੇਲੀ ਆਥਣੇ ਵੀ, ਡੇਲੀ ਦਾ ਕੱਲ ਦੋ ਵੀ ਆਥਣੇ ਆਥਣੇ ਜਾਂਦੇ ਹੁੰਦੇ, ਉਹਨਾਂ ਨੂੰ ਹੋਏ ਆਇਆਂ ਨੂੰ ਹੋ ਗਿਆ ਅੱਜ ਤੀਸਰਾ ਦਿਨ ਹੈ। ਤੇ ਤਾਂ ਹੀ ਉਹ ਬਸ ਕੱਲ ਵੀ ਆਏ ਦਵਾ ਦਵ ਕੰਮ ਜੇ ਟੱਪ ਗਿਆ ਦਿਨ, ਬਲੌਗ ਨਹੀਂ ਬਣਿਆ। ਤੇ ਅੱਜ ਅੱਜ ਵੀ ਮੈਂ ਤਾਂ ਹੀ ਅੱਜ ਮੈਂ ਗੈਸ ਤੇ ਧਰੀ ਜਾਂਦੀ ਆ, ਨਹੀਂ ਤਾਂ ਆਪਾਂ ਚੁੱਲ੍ਹੇ ਤੇ ਬਣਾਉਣੇ ਹੁੰਦੇ। ਹੁਣ ਸਬਜ਼ੀ ਧਰ ਕੇ ਗੈਸ ਤੇ ਮੈਂ ਦੁੱਧ ਗਰਮ ਕਰੂੰਗੀ ਉੱਥੇ ਚੁੱਲ੍ਹੇ ਤੇ, ਗੈਸ ਤੇ ਸਬਜ਼ੀ ਤਾਂ ਧਰੀ ਆ, ਚੁੱਲ੍ਹੇ ਦੁੱਧ ਗਰਮ ਕਰ ਲੂੰ, ਨਾਲੇ ਕੋਲੇ ਬਹਿ ਕੇ ਆਟਾ ਗੁੰਨ ਕੇ ਰੱਖ ਲੂੰ। ਫਿਰ ਧਾਰਾਂ ਧੁਰਾਂ ਕੱਢ ਕੇ ਟਾਈਮ ਨਾਲ ਰੋਟੀ ਲੱਗ ਜੂਗੀ। ਫਿਰ ਡੈਡੀ ਪੰਜ ਵਜੇ ਰੋਟੀ ਲੱਗ ਗਈ ਸੀ ਕੱਲ੍ਹ ਮੈਂ, ਫਿਰ ਡੈਡੀ ਲੈ ਕੇ ਗਏ ਸੀਗੇ, ਸਾਢੇ ਕੁ ਪੰਜ ਵੱਜ ਗਏ ਸੀਗੇ ਡੈਡੀ ਰੋਟੀ ਲੈ ਕੇ ਉਹਨਾਂ ਦੀ। ਹੁਣ ਤਾਂ ਜੀ ਤੁਹਾਨੂੰ ਪਤਾ ਛੇ ਸਵਾ ਛੇ ਵਜੇ ਦਿਨ ਛਿਪ ਜਾਂਦਾ। ਤੇ ਆਪਾਂ ਲਾਤਾ ਤੜਕਾ ਛੜਕਾ, ਡੁੱਲਿਓ ਨਾ ਭਰਾਵਾ ਇੱਕ ਹੱਥ ਨਾਲ। ਸਬਜ਼ੀ ਮੈਂ ਧੋ ਲਈ ਸੀਗੀ ਜੀ।
ਲਓ ਜੀ, ਬਸ ਹੁਣ ਆਪਾਂ ਪਾਣੀ ਪਾ ਦਈਏ। ਪਾਣੀ ਤਾਂ ਮੈਂ ਪਾਈ ਰੱਖਿਆ, ਦੁਬਾਰੇ ਫੇਰ ਪਾਈ ਜਾਂਦੀ ਕੁੰਡੇ 'ਚ। ਚਲੋ ਜੀ, ਮੈਂ ਪਾਣੀ ਪਾ ਦਾਂ। ਤੇ ਇਸੇ ਦੇ ਨਾਲ ਜੀ ਅੱਜ ਦੀ ਵੀਡੀਓ ਦਾ ਵੀ ਕਰਦੇ ਹਾਂ ਆਪਾਂ ਇੱਥੇ ਐਂਡ, ਕਿਉਂਕਿ ਇਸ ਤੋਂ ਬਾਅਦ ਮੇਰੇ ਕੋਲ ਬਿਲਕੁਲ ਟਾਈਮ ਨਹੀਂ ਹੋਣਾ ਹੁਣ ਤੇ ਕਾ ਵੀ ਹਨਾ ਵੀਡੀਓ ਵੀ ਉਹ ਕਰਨੀ ਹੋਊਗੀ, ਹੌਲੀ ਹੌਲੀ ਵਿੱਚ ਦੀ ਮੈਂ ਅਪਲੋਡ ਕਰੂੰਗੀ। ਤੇ ਬਸ ਭੱਜ ਨੱਸ ਕੇ ਰੋਟੀ ਦਾ ਬਸ ਤੁਹਾਨੂੰ ਪਤਾ ਟਾਈਮ ਨਾਲ ਪਕਾਉਣੀ ਪੈਂਦੀ ਆ, ਫਿਰ ਡੈਡੀ ਖਾ ਕੇ ਜਾਣਗੇ, ਨਾਲੇ ਨਾਲੇ ਫੜਾ ਕੇ ਉੱਥੇ ਹੀ ਰਹਿਣਾ ਰਹਿੰਦੇ ਹੁੰਦੇ ਡੈਡੀ, ਸਵੇਰੇ ਆਉਣਗੇ ਤੜਕੇ। ਤੇ ਚਲੋ ਜੀ, ਇਸ ਦੇ ਨਾਲ ਵੀਡੀਓ ਦਾ ਕਰਦੇ ਹਾਂ ਐਂਡ। ਪਲੀਜ਼ ਸਾਡੇ ਚੈਨਲ ਤੇ ਜਿਹੜੇ ਨਵੇਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ ਜੀ। ਤੇ ਵੀਡੀਓ ਨੂੰ ਫੁੱਲ ਵਾਚ ਕਰਨ ਲਈ, ਫੁੱਲ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ ਜੀ।